ਦੋਸਤੋ, ਆਹ 1 ਰੁਪਿਆ ਇਸ ਬੱਚੇ ਦੀ ਜਾਨ ਬਚਾ ਸਕਦਾ ਹੈ। ਇਸ ਬੱਚੇ ਨੂੰ ਦੋਸਤੋ 9 ਕਰੋੜ ਰੁਪਏ ਦਾ ਇੰਜੈਕਸ਼ਨ ਲੱਗਣਾ ਹੈ। ਕੋਈ ਐਵੇਂ ਦੀ ਮਤਲਬ ਬਾਈ ਜੀ, ਕੀ ਦਿੱਕਤ ਕੀ ਆ ਰਹੀ ਹੈ ਜੀ?
ਵੀਰ ਜੀ, SMA type 1 ਦੀ ਪ੍ਰੋਬਲਮ ਹੈ ਜੀ ਬੇਟੇ ਨੂੰ।
ਠੀਕ ਹੈ ਜੀ।
ਹਾਂਜੀ, ਤੇ ਇਹਨੂੰ ਇੰਜੈਕਸ਼ਨ ਲੱਗਣਾ ਜਿਸ ਦਾ ਨਾਮ ਹੈ ਜ਼ੋਲਗੈਸੀਮਾ ਨਾਮ ਹੈ ਵੀਰ ਜੀ।
ਠੀਕ ਹੈ।
ਤੇ ਉਹ ਬੱਚੇ ਦੇ ਇੱਕੋ ਇੰਜੈਕਸ਼ਨ ਹੈ ਜੋ ਇੰਜੈਕਸ਼ਨ ਜੋ ਲੱਗ ਜਾਏਗਾ, ਬਿਲਕੁਲ ਆਪਣੇ ਵਾਂਗੂ ਤੰਦਰੁਸਤ ਹੋ ਜਾਏਗਾ ਵੀਰ ਜੀ ਇਹ ਬੇਟਾ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਦੋਸਤੋ, ਮਤਲਬ ਕਿ ਜੇ ਆਪਾਂ ਸਾਰੇ ਸਾਥ ਦਈਏ, ਜੇ 8-9 ਕਰੋੜ ਬੰਦਾ 1-1 ਰੁਪਿਆ ਵੀ ਦਊਗਾ ਤੇ ਇੱਕ ਦਿਨ ਦੇ ਵਿੱਚ ਹੀ 9 ਕਰੋੜ ਰੁਪਇਆ ਇਕੱਠਾ ਹੋ ਸਕਦਾ। ਕਰੋੜ ਦੇ ਨੇੜੇ ਆਪਣੇ ਪੰਜਾਬ ਦੀ ਜਨਸੰਖਿਆ ਹੈ ਦੋਸਤੋ। ਜੇ ਪੰਜਾਬ ਵਾਸੀ ਵੀ 4-4 ਰੁਪਏ ਜਾਂ 5-5 ਰੁਪਏ ਦੇਣਗੇ ਤੇ ਇਹਨਾਂ ਦੇ ਇੱਕ ਦਿਨ ਦੇ ਵਿੱਚ ਵੀ 9 ਕਰੋੜ ਰੁਪਇਆ ਇਕੱਠਾ ਹੋ ਸਕਦਾ ਤੇ ਬੱਚੇ ਦੀ ਜ਼ਿੰਦਗੀ ਬਚ ਸਕਦੀ ਹੈ। ਤੇ ਦੋਸਤੋ, ਤੁਸੀਂ ਕੀ ਕਰਨਾ ਹੈ, ਇਸ ਨੰਬਰ ਤੇ ਵੀਰ ਜੀ ਉਹਨਾਂ ਨੂੰ ਫੋਨ ਕਰਨਾ ਹੈ। ਇਸ ਨੰਬਰ ਤੇ ਫੋਨ ਕਰਕੇ ਦੋਸਤੋ ਤੁਸੀਂ ਸਾਰੀ ਡਿਟੇਲ ਵਗੈਰਾ ਮੰਗਾ ਲੈਣੀ ਹੈ। ਆਹ ਨੰਬਰ ਇਹਨਾਂ ਦਾ। ਤੇ ਹੋਰ ਵੀਰ ਜੀ, ਆਪਣੇ ਮਤਲਬ ਕਿ ਕਿੰਨਾ ਕੁ ਮਤਲਬ ਕਿ ਹਾਲੇ ਤੁਹਾਨੂੰ ਜ਼ਰੂਰਤ ਹੈ ਜੀ?
ਵੀਰ ਜੀ, ਅਜੇ ਮੇਰੇ ਕੋਲ ਜੀ 65 ਲੱਖ ਰੁਪਈਆ ਹੋਇਆ ਹੈਗਾ।
ਠੀਕ ਹੈ ਜੀ।
ਤੇ ਮਤਲਬ ਜਿਹੜੀ ਰੀਦਮ ਦੀ ਦਵਾਈ ਚੱਲਣੀ ਹੈ ਤੇ ਦਵਾਈ ਵਾਸਤੇ ਸਾਡੇ ਕੋਲ ਫੰਡ ਪਿਆ, ਸਿਰਫ ਇੰਜੈਕਸ਼ਨ ਵਾਸਤੇ ਫੰਡ ਚਾਹੀਦਾ ਵੀਰ ਜੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਵੀਰ ਜੀ, ਤੁਸੀਂ ਘਬਰਾਓ ਨਾ, ਅਸੀਂ ਵੀ ਤੁਹਾਡਾ ਸਾਥ ਦੇਵਾਂਗੇ ਜਿੰਨੇ ਜੋਗੇ ਹੋਏ।
ਬਸ।
ਤੇ ਮੇਰੇ ਭਰਾ ਜਿਹੜੇ ਸਾਨੂੰ ਵੀਡੀਓ 'ਚ ਦੇਖਦੇ ਆ, ਇਹ ਵੀ ਤੁਹਾਡਾ ਮਤਲਬ ਕਿ ਜ਼ਰੂਰ ਸਾਥ ਦੇਣਗੇ। ਤੇ ਦੋਸਤੋ, ਇਹ ਰਿਦਮ ਵੀਰ ਹੁਣ ਇਕੱਲਾ ਇਹਨਾਂ ਦਾ ਪੁੱਤ ਨਹੀਂ ਰਹਿ ਗਿਆ, ਇਹ ਸਾਰੇ ਪੰਜਾਬ ਦਾ, ਸਾਰੇ ਆਲ ਇੰਡੀਆ ਦਾ, ਆਲ ਵਰਲਡ ਦਾ ਪੁੱਤ ਬਣ ਗਿਆ। ਤੋ ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਇਸ ਬੱਚੇ ਦੀ ਹੈਲਪ ਕਰੀਏ ਤੇ ਇਹਦੀ ਜਾਨ ਬਚਾਈਏ ਤੇ ਇੱਕ ਏਕਤਾ ਦਾ ਮਤਲਬ ਕਿ ਦੁਬਾਰਾ ਤੋਂ ਇੱਕ ਨਾਅਰਾ ਲਾਈਏ ਵੀ ਬੱਚੇ ਨੂੰ ਆਹ ਦਿੱਕਤ ਸੀਗਾ ਵੀ 9 ਕਰੋੜ ਰੁਪਈਆ ਦਿਨਾਂ 'ਚ ਇਕੱਠਾ ਹੋ ਗਿਆ। ਤੇ ਸੋ ਜ਼ਰੂਰ ਵੀਰ ਜੀ।
ਹਾਂਜੀ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ ਸਾਰਿਆਂ ਦਾ।
ਤੇ ਤੁਹਾਨੂੰ ਮਨ ਹੌਲਾ ਕਰਨ ਦੀ ਜ਼ਰੂਰਤ ਨਹੀਂ, ਮਤਲਬ ਕਿ ਪ੍ਰਮਾਤਮਾ ਤੇ ਲੋਕ ਤੁਹਾਡਾ ਜ਼ਰੂਰ ਸਾਥ ਦੇਣਗੇ ਜੀ। ਧੰਨਵਾਦ ਦੋਸਤੋ ਸਾਰਿਆਂ ਦਾ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।